ਹਾਂਜੀ ਹਾਂਜੀ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਅੱਜ ਸਾਡੀ ਦੋ ਜ਼ੋਨਾਂ ਦੀ ਮੀਟਿੰਗ ਲੱਗੀ ਆ ਬਸਤੀ RAMLAL ਤੇ ਜ਼ੋਨ ਆਰਫਕੇ ਦੋਨਾਂ ਦੇ ਆਗੂ ਸਾਹਿਬਾਨਾਂ ਦੀ ਮੀਟਿੰਗ ਲਾ ਕੇ ਤੇ ਜਿਹੜੀ ਵਿਉਤਬੰਦੀ ਕੀਤੀ ਗਈ ਆ ਕਿ ਸ਼ੰਭੂ ਮੋਰਚੇ ਨੂੰ ਕਿਤਰਾ ਮਜ਼ਬੂਤ ਕੀਤਾ ਜਾਵੇ ਤੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਜਦੋਂ ਆਪਣੀ ਵਾਰੀ ਅਨੁਸਾਰ 30 ਜੁਲਾਈ ਨੂੰ ਜਾਣਗੇ ਉੱਥੇ ਸ਼ੰਭੂ ਤੇ 11 ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਗੇ ਇਹ ਸਾਰੀ ਵਿਉਂਤਬੰਦੀ ਇੱਥੇ ਕਰ ਲਈ ਗਈ ਆ ਦੂਜੀ ਗੱਲ ਇਹ ਆ ਵੀ ਜੋ ਇਹ ਮੋਰਚਾ ਚੱਲ ਰਿਹਾ ਵਾ ਬਿਲਕੁਲ ਹੱਕੀ ਮੰਗਾ ਉੱਤੇ ਆ ਤੇ ਇਹ ਮੋਰਚਾ ਚਲਾਉਣ ਦੀ ਜਿਹੜੀ ਅਸੀਂ ਵਿਉਂਤਬੰਦੀ ਕੀਤੀ ਆ ਪੰਜਾਬ ਭਰ ਚ ਤੇ ਜ਼ਿਲ੍ਹਾ ਫਿਰੋਜ਼ਪੁਰ ਚ ਉਹ 5 ਸਾਲ ਵਾਸਤੇ ਕੀਤੀ ਆ 5 ਸਾਲ ਵਾਸਤੇ 2029 ਤੱਕ ਮੋਰਚਾ ਚਲਾਉਣ ਵਾਸਤੇ ਅਸੀਂ ਸਾਰੇ ਤਿਆਰ ਆ ਸਿੰਘ ਸਾਡੇ ਤੇ ਲੰਮਾ ਮੋਰਚਾ ਲਓ ਮਖਵਾ ਜੋਦ ਲੜਨ ਵਾਸਤੇ ਤਿਆਰ ਆ ਕਿਉਂਕਿ ਸਾਨੂੰ ਪਤਾ ਵਾ ਵੀ ਮੋਦੀ ਦੀ ਸਰਕਾਰ ਜੋ ਐਵੇਂ ਬਣੀ ਆ ਜਿੰਨੀਓ ਕਮਜ਼ੋਰ ਸਰਕਾਰ ਬਣੀ ਆ ਉਹ ਉਹਦਾ ਉਹਦੀ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਇੱਕ ਕਿਸਾਨ ਅੰਦੋਲਨ ਆ ਕਿਸਾਨ ਅੰਦੋਲਨ ਕਰਕੇ ਉਹਨਾਂ ਦੀ ਹਾਲਤ ਬਣੀ ਅੱਜ ਲਗੜੀ ਸਰਕਾਰ ਬਣੀ ਆ ਪਰ ਕਿਉਂਕਿ ਜਿਹੜੀ ਵੀ ਸਰਕਾਰ ਬਣੀ ਆ ਅੱਜ ਮੋਦੀ ਆ ਕੱਲ ਨੂੰ ਕੋਈ ਹੋਰ ਬਣ ਜੇ ਉਹ ਕਾਰਪੋਰੇਟ ਪੱਕੀ ਆ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈ ਦੇਸ਼ ਦੇ ਲੋਕਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਇਹਨਾਂ ਤੋਂ ਕੋਈ ਆਸ ਨਹੀਂ ਹੈਗੀ ਤੇ ਸਾਨੂੰ ਇਹ ਪਤਾ ਵਾ ਕਿ ਸਾਡੀਆਂ ਮੰਗਾਂ ਦਾ ਹੱਲ ਚਾਹੇ ਡਾਕਟਰ ਸੁਮਿੰਦਰ ਕਮੀ ਦੀ ਰਿਪੋਰਟ ਸੀ2 ਪਲੱਸ ਫਾਰਮੂਲੇ ਅਨੁਸਾਰ ਆ ਲੈਣੀ 50% ਜਿਹੜਾ ਹੈਗਾ ਵਾ ਫਾਰਮੂਲੇ ਅਨੁਸਾਰ ਚਾਹੇ ਹੈਗਾ ਵਾ ਫਸਲਾਂ ਦੀ ਖਰੀਦੀ ਗਰੰਟੀ ਦਾ ਕਾਨੂੰਨ ਚਾਹੇ ਕਿਸਾਨਾਂ ਦਾ ਕਰਜ਼ਾ ਖਤਮ ਕਰਨ ਦੀ ਗੱਲ ਚਾਹੇ 2023 ਐਕਟ ਜਿਹੜਾ ਵਾ ਬਿਜਲੀ ਉਹ ਰੱਦ ਕਰਨ ਦੀ ਗੱਲ ਆ ਚਾਹੇ ਜਿਹੜਾ 10000 ਬੜਾਪਾ ਪੈਨਸ਼ਨ ਦੀ ਗੱਲ ਹੈ 60 ਸਾਲ ਤੋਂ ਬਾਅਦ ਤੇ ਚਾਹੇ ਜਿਹੜਾ ਵਾ WTO ਤੋਂ ਭਾਰਤ ਬਾਹਰ ਆਵੇ ਇਹ ਜਿੰਨੀਆਂ ਵੀ ਮੰਗਾਂ ਸਾਡੀਆਂ ਹੈਗੀਆਂ ਮਨਰੇ ਗਾਲੀ ਮੰਗਿਆ ਕਿਸਾਨਾਂ ਮਜ਼ਦੂਰਾਂ ਦੀ ਇਹ ਜਿੰਨੀਆਂ ਵੀ ਮੰਗਾਂ ਸਾਡੀਆਂ ਸਾਰੀਆਂ ਇਹਨਾ ਮੰਗਾ ਤੇ ਆਖਰ ਤੱਕ ਲੜਾਈ ਲੜਾਂਗੇ ਆਖਰ ਤੱਕ ਲੜਾਈ ਲੜਾਂਗੇ ਤੇ ਇਹ ਮੰਗਾਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀਆਂ ਅੱਗੇ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਤੇ ਇਸ ਲਈ ਜੋ ਇਹ ਕਾਰਪੋਰੇਟਰੀ ਪੱਕੀ ਸਿਸਟਮ ਹੈ ਜੋ ਆ ਵੀਏ ਮੋਦੀ ਸਰਕਾਰ ਬਣਿਆ ਜਾਂ 543 ਜਿਹੜੇ ਐਮਪੀ ਬਣੇ ਆ ਇਹ ਭਾਈ ਆ ਪਿਛਲੇ ਦਿਨੀ ਅੰਕੜੇ ਆਏ ਪਰਸਵਾਲੀ ਇਹਨਾਂ ਚੋਂ 543 ਚੋਂ 251 ਉਹ ਆ ਜਿਨ੍ਹਾਂ ਤੇ ਬਲਾਤ ਕਰਦੇ ਪਰਚੇ ਆ ਜਿਨ੍ਹਾਂ ਤੇ ਅਪਰਾਧਿਕ ਪਰਚੇ ਆ ਜਿਨ੍ਹਾਂ ਦੇ 302 ਦੇ ਪਰਚੇ ਆ ਹਤਿਆਵਾਂ ਦੇ ਪਰਚੇ ਆ ਹੋਰ ਕੰਕੜ ਆਇਆ ਕੱਲ ਪੀ ਜਿਹੜੇ 71 72 ਮੰਤਰੀ ਬਣਿਆ ਮੋਦੀ ਸਰਕਾਰ ਦੇ ਉਹਨਾਂ ਦੇ 28 ਇਸ ਤਰ੍ਹਾਂ ਦੇ ਜਿਨ੍ਹਾਂ ਦੇ ਬਲਤ ਕਰਦੇ ਪਰਚੇ ਆ ਹਾਲਤ ਆ ਇਸ ਕਰਕੇ ਲੋਕ ਇਹਨਾਂ ਤੋਂ ਕੀ ਆਸ ਕਰਨਗੇ ਤੇ ਅਸੀਂ ਆ ਸਾਨੂੰ ਆਪਣੀ ਲੜਾਈ ਤੇ ਗਾਵਾ ਤੇ ਕਿ ਆ ਆਪਣੇ ਸੰਘਰਸ਼ ਤੇ ਟੇਕ ਆ ਅਸੀਂ ਇਹ ਸੰਘਰਸ਼ ਆਖਰ ਤੱਕ ਲੜਨਾ ਵਾ ਤੇ ਜਿਤਨਾ ਵਾ ਹਰ ਹਾਲ ਤੇ ਜਿਤਨਾ ਵਾ ਵੈਗੁਰੂ ਜੀ ਕਾ ਖਾਲਸਾ